ਨਵਾਂ ਹਜੇ ਪੈ ਰਿਹਾ।
ਅਜੇ ਪੈ ਹੀ ਰਿਹਾ ਜੇ, ਉਦਣ ਮਿਸਤਰੀ ਅਟਕੇ ਆ, ਜੇ ਗਏ ਹੀ ਆ ਕੱਲ੍ਹ, ਆਉਣਾ ਸੀ ਅਗਲੇ ਦਿਨ ਫੇਰ ਉਹਨਾਂ ਨੇ, ਅਜੇ ਤੇ ਉਹਨਾਂ ਦਾ ਲੱਗਣਾ ਟਾਈਮ ਮਿਸਤਰੀਆਂ ਦਾ।
ਅੱਛਾ, ਫਿਕਰ ਕਿੰਨਾ ਕੁ ਹੁੰਦਾ ਵੀ ਇੱਕ ਤਾਂ ਮਸਾਂ ਦਾ ਮਹਿਲ ਬਣਦਾ, ਮਸਾਂ ਘਰ ਬਣਦਾ, ਤੋਂ ਪਾਣੀ ਆ
ਤੇ ਹੁਣ ਫਿਕਰ ਤੇ ਹੈਗਾ ਤੇ ਫਿਕਰ ਕੀਤੀ ਹੁਣ ਫਿਰ ਕੀ ਬਣਦਾ ਫਿਰ ਹੁਣ ਤੇ।
ਤੇ ਹੁਣ ਇੱਕ ਵਾਰੀ ਕੋਈ ਆਉਂਦਾ?
ਨਹੀਂ, ਮੁੰਡੇ ਆਉਂਦੇ ਚਾਹ ਪਾਣੀ ਲੈ ਕੇ, ਰੋਟੀ ਪਾਣੀ ਲੈ ਕੇ, ਰੋਟੀ ਦੇ ਕੇ ਗਏ ਆ।
ਇਕੱਲੇ ਹੀ ਉਹ ਇੱਥੇ ਇੰਨਾ ਕੁਝ ਪਾਣੀ ਦੇ ਵਿੱਚ, ਡਰ ਨਹੀਂ ਲੱਗਦਾ?
ਨਹੀਂ, ਡਰ ਨੀ ਗਾ ਲੱਗਦਾ ਹੁਣ ਤੇ।
ਗੋਲੀ ਕਿਹੜੀ ਖਾਂਦੇ ਹੋ ਤੁਸੀਂ?
ਹਾਂ, ਬਿਮਾਰੀ ਕੋਈ ਮਤਲਬ ਕੋਈ ਦਿੱਕਤ ਤਾਂ ਨਹੀਂ ਹੈਗੀ?
ਨਹੀਂ, ਹੁਣ ਤੇ ਕੋਈ ਨਹੀਂ ਹੈਗੀ।
ਤਸਵੀਰਾਂ ਤੁਹਾਨੂੰ ਅਸੀਂ ਸੁਲਤਾਨਪੁਰ ਲੋਧੀ ਦਿਖਾ ਰਹੇ ਹਾਂ, ਜਿੱਥੇ ਇਸ ਵਕਤ ਤਕਰੀਬਨ ਸੋਲਾਂ ਪਿੰਡ ਜਿਹੜੇ ਨੇ ਇਸ ਇਲਾਕੇ ਦੇ ਪਾਣੀ ਨਾਲ ਘਿਰੇ ਹੋਏ ਨੇ ਤੇ ਉੱਥੇ ਹਰ ਤਰ੍ਹਾਂ ਦੀ ਰਾਹਤ ਸਮੱਗਰੀ ਜਿਹੜੀ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਡਾਕਟਰੀ ਸੁਵਿਧਾਵਾਂ ਵੀ ਪਹੁੰਚਾਉਣ ਦੀਆਂ ਕੋਸ਼ਿਸ਼ ਕੀਤੀਆਂ ਜਾ ਰਹੀਆਂ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇਸ ਵਕਤ ਕਿ ਜਿਹੜਾ ਇੱਕ ਤਾਂ ਪਾਣੀ ਜਿਹੜਾ ਕਿ ਇਸ ਵਕਤ ਕਿਸ ਪ੍ਰਕਾਰ, ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਦਿਖਾ ਦੇਵੇ ਕਿ ਪਾਣੀ ਜਿਹੜਾ ਕਿ ਆਲੇ ਦੁਆਲੇ ਪਿੰਡਾਂ ਦੇ ਵਿੱਚ ਕਿਵੇਂ ਘਰਾਂ ਦੇ ਵਿੱਚ ਦਾਖਲ ਹੋ ਚੁੱਕਿਆ ਹੈ ਤੇ ਉਸ ਤੋਂ ਬਾਅਦ ਜਿਹੜੀ ਰਾਹਤ ਸਮੱਗਰੀ ਹੈ ਉਹ ਵੀ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਕ ਮਾਤਾ, ਬਜ਼ੁਰਗ ਮਾਤਾ ਜ਼ਰੂਰ ਹੈ ਜੋ ਇੱਥੇ ਇੱਕ ਜੋ ਨਵਾਂ ਬਣਾਇਆ ਘਰ ਆ ਉੱਥੇ ਬੈਠੇ ਨੇ ਤੇ ਡਾਕਟਰੀ ਸਹਾਇਤਾ ਵੀ ਨਾਲ ਹੀ ਉਹਨਾਂ ਨੂੰ ਪਹੁੰਚਾਈ ਜਾ ਰਹੀ ਹੈ। ਮਾਤਾ ਜੀ, ਕੀ ਨਾਮ ਹੈ?
ਜੋਗਿੰਦਰ ਕੌਰ।
ਮਾਤਾ ਜੀ, ਕਿੰਨੀ ਕੁ ਉਮਰ ਹੈ?
ਉਮਰ ਹੋਣੀ ਆ ਸੱਠ ਪੈਂਹਠ ਸਾਲ ਹੋਏਗੀ।
ਪੈਂਹਠ ਸਾਲ। ਤੇ ਘਰ ਨਵਾਂ ਹਜੇ ਪੈ ਰਿਹਾ?
ਹਾਂਜੀ, ਪੈਂਹਠ। ਅਜੇ ਪੈ ਹੀ ਰਿਹਾ ਜੇ, ਉਦਣ ਮਿਸਤਰੀ ਅਟਕੇ ਆ, ਜੇ ਗਏ ਹੀ ਆ ਕੱਲ੍ਹ, ਆਉਣਾ ਸੀ ਅਗਲੇ ਦਿਨ ਫੇਰ ਉਹਨਾਂ ਨੇ, ਅਜੇ ਤੇ ਉਹਨਾਂ ਦਾ ਲੱਗਣਾ ਟਾਈਮ ਮਿਸਤਰੀਆਂ ਦਾ ਤੇ ਪਾਣੀ ਆ ਗਿਆ ਉਦਣ ਹੀ ਰਾਤ।
ਅੱਛਾ, ਤੇ ਫਿਰ ਫਿਕਰ ਕਿੰਨਾ ਕੁ ਹੁੰਦਾ ਵੀ ਇੱਕ ਤਾਂ ਮਸਾਂ ਦਾ ਮਹਿਲ ਬਣਦਾ, ਮਸਾਂ ਘਰ ਬਣਦਾ, ਤੋਂ ਪਾਣੀ ਆ ਗਿਆ।
ਤੇ ਹੁਣ ਫਿਕਰ ਤੇ ਹੈਗਾ ਤੇ ਫਿਕਰ ਕੀਤੀ ਹੁਣ ਫਿਰ ਕੀ ਬਣਦਾ ਫਿਰ ਹੁਣ ਫਿਰ ਫਤਿਹ ਫਿਰ ਆਪਣੇ ਵਾਸਤੇ ਆ।
ਆਪਣੇ ਵੱਸ ਨਹੀਂ ਹੈਗਾ।
ਆਪਣੇ ਵਾਸਤੇ ਨਹੀਂ ਨਾ, ਇਹ ਤੇ ਮਹਾਰਾਜ ਦੇ ਵਾਸਤੇ ਆ।
ਅੱਛਾ, ਹੁਣ ਇਕੱਲੇ ਹੀ ਰਹਿੰਦੇ ਨੇ, ਕੋਈ ਰਹਿੰਦਾ ਉੱਥੇ ਹੁਣ?
ਰਹਿੰਦਾ ਕਾਕਾ, ਉਹ ਫਿਰ ਦੂਜੇ ਹੋਰ ਕਿਸੇ ਘਰ ਗਏ, ਉਹ ਸ਼ਹਿਰ ਗਏ ਤੇ ਅਸੀਂ ਆ ਘਰ ਫਿਰ ਪਾਉਣ ਡਏ ਹਨਾ ਜਦੋਂ, ਉਦੋਂ ਫਿਰ ਅਸੀਂ ਉੱਥੇ ਚਲੇ ਗਏ ਹਾਂ, ਇੱਧਰ ਆ ਘਰ ਵਾਲਾ ਦਰਿਆ ਵਾਲੇ ਪਾਸੇ।
ਅੱਛਾ, ਤੇ ਫਿਰ ਡਿਊਟੀ ਤੁਹਾਡੀ ਇਕੱਲੇ ਦੀ ਇੱਥੇ ਹੁਣ ਇੱਕ ਵਾਰੀ ਕੋਈ ਆਉਂਦਾ?
ਨਹੀਂ, ਮੁੰਡੇ ਆਉਂਦੇ ਚਾਹ ਪਾਣੀ ਲੈ ਕੇ, ਰੋਟੀ ਪਾਣੀ ਲੈ ਕੇ, ਰੋਟੀ ਦੇ ਕੇ ਗਏ ਆ।
ਇਕੱਲੇ ਹੀ ਉਹ ਇੱਥੇ ਇੰਨਾ ਕੁਝ ਪਾਣੀ ਦੇ ਵਿੱਚ, ਡਰ ਨਹੀਂ ਲੱਗਦਾ?
ਨਹੀਂ, ਡਰ ਨੀ ਗਾ ਲੱਗਦਾ ਹੁਣ ਤੇ।
ਗੋਲੀ ਕਿਹੜੀ ਖਾਂਦੇ ਹੋ ਤੁਸੀਂ?
ਹਾਂ, ਬਿਮਾਰੀ ਕੋਈ ਮਤਲਬ ਕੋਈ ਦਿੱਕਤ ਤਾਂ ਨਹੀਂ ਹੈਗੀ ਤੁਹਾਨੂੰ?
ਖਾਂਦੇ ਹੋ?
ਨਹੀਂ, ਹੁਣ ਤੇ ਕੋਈ ਨਹੀਂ ਹੈਗੀ।
ਕੋਈ ਦਿੱਕਤ ਨਹੀਂ ਹੈਗੀ।
ਦਵਾਈ ਖਾਂਦੀ ਆ ਮੈਂ ਉੱਥੋਂ
ਕਾਹਦੀ?
ਹਾਰਟ ਦੀ।
ਹਾਰਟ ਦੀ ਖਾਂਦੇ ਤੇ?
ਹਾਂਜੀ, ਹਾਂ, ਹਾਰਟ ਦੀ, ਬੀ ਪੀ ਵੱਧਦਾ ਇਹ।
ਅੱਛਾ, ਡਾਕਟਰ ਸਾਹਿਬ, ਹੁਣ ਠੀਕ ਆ ਸਿਹਤ ਬੇਬੇ?
ਹਾਂਜੀ।
ਹਾਈ ਹੈ ਬੀਪੀ।
ਹਾਈ ਹੈ ਬੀਪੀ। ਮਾਤਾ, ਬਲੱਡ ਪ੍ਰੈਸ਼ਰ ਡਾਕਟਰ ਸਾਹਿਬ ਕਹਿੰਦੇ ਹਾਈ ਹੈ, ਫਿਰ ਵੀ ਹਾਸਾ ਚਿਹਰੇ ਤੋਂ ਜਾਂਦਾ ਹੀ ਨਹੀਂ ਪਿਆ।
ਤੇ ਜੇ ਤਾਂ ਨਹੀਂ, ਮੇਰਾ ਇਸੇ ਤਰ੍ਹਾਂ ਹੀ ਰਹਿੰਦਾ, ਜਿਹੜਾ ਕੋਈ ਚੈੱਕ ਕਰਦਾ ਉਹ ਅੱਗੇ ਉਹ ਕਹਿ ਦਿੰਦੇ ਆ ਤੇ ਮੈਨੂੰ ਨਹੀਂ ਮਹਿਸੂਸ ਹੁੰਦਾ ਕੋਈ ਵੀ।
ਬੇਬੇ ਕਦੇ ਗਰਮ ਸੁਭਾਅ ਤਾਂ ਨਹੀਂ ਹੈਗੇ?
ਨਹੀਂ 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 ਨਹੀਂ, ਨਹੀਂ ਨਹੀਂ, ਸੁਭਾਅ ਨਹੀਂ ਗਰਮ ਹੈਗੇ।
ਬਲੱਡ ਹਾਈ ਰਹਿੰਦਾ ਸਭ। ਹਾਂ,
ਤੇ ਬਲੱਡ ਦਾ ਮੈਨੂੰ ਨਹੀਂ ਪਤਾ ਲੱਗਦਾ ਵੀ ਵੱਧਦਾ ਹੈ ਕਿ ਘਟਦਾ ਹੈ ਕਿਸ ਤਰ੍ਹਾਂ ਵੀ, ਮੈਨੂੰ ਨਹੀਂ ਮਹਿਸੂਸ ਆਪ ਨੂੰ ਹੁੰਦਾ।
ਅੱਛਾ,
ਅਸੀਂ ਤਾਂ ਜਦੋਂ ਚੈੱਕ ਕਰਾਉਣਾ ਉਦੋਂ ਵਧੀਆ ਹੀ ਆਉਣਾ।
ਤੇ ਖੁਰਾਕ ਮਿਲ ਜਾਂਦੀ ਹੈ ਖਾਣ ਪੀਣ ਨੂੰ?
ਹਾਂਜੀ ਹਾਂਜੀ, ਮਿਲ ਹੀ ਜਾਂਦੀ ਆ।
ਅੱਛਾ ਮਾਤਾ, ਕਿੰਨੀ ਕੁ ਅ, ਕਿੰਨੀ ਕੁ ਵਾਹੀ ਤੁਹਾਡੀ ਘਰ ਦੀ ਹੈਗੀ ਆ?
ਸਾਡੀ ਹੈਗੀ ਹੈ ਬਾਰਾਂ ਤੇਰਾਂ ਕਿੱਲੇ ਆ ਪੈਲੀ ਦੇ।
ਠੇਕੇ ਤੇ ਵੀ ਲੈਂਦੇ ਹੋਵੋਗੇ?
ਨਹੀਂ, ਠੇਕੇ ਤੇ ਨਹੀਂ ਲੈਂਦੇ।
ਬਾਰਾਂ ਤੇਰਾਂ ਕਿੱਲੇ ਖਤਮ, ਘਰ ਕਿਵੇਂ ਅੱਗੇ ਤੋਰੋਗੇ?
ਹਾਂਜੀ।
ਖਰਚਾ ਪਾਣੀ ਦਾ ਸਾਰਾ ਗਿਆ ਉੱਥੇ।
ਚੱਲ ਕਾਕਾ ਬਾਹਰ ਗਿਆ ਇੱਕ ਪੋਤਰਾ, ਫਿਰ ਉਹ ਘੱਲੂਗਾ।
ਅੱਛਾ, ਫਿਕਰ ਤਾਂ ਉਹ ਵੀ ਕਰਦਾ ਹੋਊ।
ਉਹ ਬਹੁਤ ਜ਼ਿਆਦਾ ਦੋ ਤਿੰਨ ਟਾਈਮ ਫੋਨ ਲਾਉਂਦਾ ਉਹ ਵੀ।
ਮਤਲਬ ਪਹਿਲਾਂ ਵੀ ਹੜ੍ਹ ਆਏ, ਪਹਿਲਾਂ ਵਾਲੇ ਤੇ ਹੁਣ ਵਾਲਾ ਫਰਕ ਕੀ ਹੈ?
ਆ ਤੇ ਫਰਕ ਤੇ ਫਿਰ ਬਹੁਤ ਜ਼ਿਆਦਾ ਹੈ, ਹੁਣ ਮਹਿੰਗਾਈ ਆ, ਅੱਗੇ ਮਹਿੰਗਾਈ ਨਹੀਂ ਸੀ ਇੰਨੀ ਹੈਗੀ।
ਠੀਕ ਹੈ, ਠੀਕ ਹੈ।
ਹਾਂਜੀ, ਅੱਗੇ ਹਾਂਜੀ।
ਤੇ ਮਾਤਾ ਫਿਰ ਵੀ ਚੜ੍ਹਦੀ ਕਲਾ ਦੇ ਵਿੱਚ ਹੈ ਤੇ ਨਵਾਂ ਘਰ ਪਾਇਆ ਜਾ ਰਿਹਾ ਹੈ। ਇਹ ਨਵਾਂ ਘਰ ਬੜੀ ਮੁਸ਼ੱਕਤ ਦੇ ਨਾਲ, ਮਿਹਨਤ ਦੇ ਨਾਲ ਪਾਇਆ ਜਾ ਰਿਹਾ। ਮਾਤਾ ਦਾ ਕਹਿਣਾ ਵੀ ਮਹਿੰਗਾਈ ਹੈ ਤੇ ਮਹਿੰਗਾਈ ਦੇ ਵਿੱਚ ਹੀ ਜਿਹੜਾ ਕਿ ਅਸੀਂ ਸਾਰਾ ਕੁਝ ਕਰਦੇ ਨਜ਼ਰ ਆ ਰਹੇ ਹਾਂ। ਹਾਲਾਂਕਿ ਸਿਹਤ ਥੋੜੀ ਜੀ ਢਿੱਲੀ ਜ਼ਰੂਰ ਹੈ, ਡਾਕਟਰ ਜਿਵੇਂ ਦੱਸ ਰਹੇ ਆ, ਪਰ ਜਿਹੜਾ ਕਿ ਹੈ ਫਿਰ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਹਰ ਤਰ੍ਹਾਂ ਦੀ ਸਮੱਗਰੀ ਜਿਹੜੀ ਕਿ ਪਹੁੰਚਾਈ ਜਾਵੇ, ਚਾਹੇ ਉਹ ਰਾਹਤ ਸਮੱਗਰੀ ਹੈ, ਚਾਹੇ ਉਹ ਮੈਡੀਕਲ ਸਮੱਗਰੀ ਹੈ, ਰਾਹਤ ਆ, ਉਹ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਇੱਕ ਗੱਲ ਵੱਡੀ ਬੜੀ ਵੱਡੀ ਹੈ ਇਹਨਾਂ ਲੋਕਾਂ ਦੀ ਕਿ ਇਹ ਲੋਕਾਂ ਦੇ ਚਿਹਰੇ ਤੋਂ ਹਾਸਾ ਨਹੀਂ ਜਾ ਰਿਹਾ। ਬੇਸ਼ੱਕ ਬਹੁਤ ਵੱਡੀ ਜਿਹੜੀ ਅਸੀਂ ਕਹਿ ਦਈਏ ਕਿ ਸਮੱਸਿਆ ਬਹੁਤ ਵੱਡੀ ਹੈ, ਬੀਪੀ ਵੱਧ ਗਿਆ, ਬੀਪੀ ਹਾਈ ਦੱਸਿਆ ਜਾ ਰਿਹਾ, ਪਰ ਫਿਰ ਵੀ ਉਸ ਦੇ ਬਾਵਜੂਦ ਮਾਤਾ ਖਿੜੇ ਮੱਥੇ ਹੱਸ ਕੇ ਕਹਿੰਦੀ ਹੈ ਕਿ ਸਾਡੇ ਵੱਸ ਨਹੀਂ ਹੈ, ਮਤਲਬ ਕਿ ਇਹ ਪ੍ਰਮਾਤਮਾ ਦੇ ਵੱਸ ਹੈ। ਜਦੋਂ ਪਾਣੀ ਘਟੇਗਾ ਤੇ ਉਸ ਤੋਂ ਬਾਅਦ ਜਿਹੜਾ ਕਿ ਹੈ ਇਹ ਪਤਾ ਲੱਗੇਗਾ ਕਿ ਕਿਵੇਂ ਸਾਰਾ ਕੁਝ ਹੱਲ ਹੋਵੇਗਾ। ਤਾਂ ਮੈਂ ਸਰਖਾਬ ਆਪਣੇ ਸਹਿਯੋਗੀ ਬਿੰਤੇਸ਼ ਦੇ ਨਾਲ Rozana Spokesman, ਸੁਲਤਾਨਪੁਰ ਲੋਧੀ।